ਲਓ ਬਾਈ ਜੀ, ਵੀਰ ਉਹਨਾਂ ਨੂੰ ਦਿੱਤਾ ਸੀਗਾ ਜੀ ਆਪਾਂ 8 ਫੁੱਟਾ Rotavator ਦਿੱਤਾ ਸੀਗਾ ਜੀ, ਸ਼ਕਤੀਮਾਨ ਕੰਪਨੀ ਦਾ, ਤੇ ਸੋਨਾਲੀਕਾ ਟਰੈਕਟਰ ਆ ਬਾਈ ਜੀ। ਤੇ ਚੱਕਰ ਇਹਦਾ ਇਹ ਪੈਂਦਾ ਸੀ, ਕਹਿੰਦੇ ਵੀ ਇਹਦੇ ਚੱਕਰ ਨਹੀਂ ਲੋਟ ਆਉਂਦੇ। ਪਹਿਲਾਂ ਸਾਡੇ ਹੋਰ ਵੀ ਮੁੰਡੇ ਆਏ ਸੀਗੇ ਇਹਦਾ ਗੇਅਰ ਸੈੱਟ ਕਰਨ, ਨਵੇਂ ਮੁੰਡੇ ਰੱਖੇ ਸੀ ਆਪਾਂ ਜਿਹੜੇ, ਉਹ ਕਹਿੰਦੇ ਵੀ ਅਸੀਂ ਇਹਦੇ 540 ਵਾਲੀ ਗਰਾਰੀ ਪਾਈ ਜਾਂਦੇ ਸੀ, ਕਹਿੰਦੇ ਚੱਕਰ ਨਹੀਂ ਸੈੱਟ ਆ ਰਹੇ, ਵੀ ਟਰੈਕਟਰ ਸੌਖਾ ਨਹੀਂ ਚੱਲਦਾ। ਤੇ ਹੁਣ ਦੇਖੋ ਬਾਈ, ਟਰੈਕਟਰ ਸੌਖਾ ਚੱਲਦਾ। ਆਪਾਂ ਇਹਦੀ setting ਕਰਕੇ ਚੱਲੇ ਆਂ। ਤੇ Rotavator ਵੀ ਬਾਈ ਤੁਸੀਂ ਦੇਖੋ ਵੀ ਪੂਰਾ ਭਰ ਕੇ ਚੱਲ ਰਿਹਾ, ਮਿੱਟੀ ਪੂਰੀ ਮਾਰ ਰਿਹਾ ਬਿਲਕੁਲ। 8 ਫੁੱਟਾ Rotavator ਆ ਜੀ। ਇਹਦਾ ਕਾਰਨ ਇਹ ਆ ਬਾਈ, ਇਹ ਟਰੈਕਟਰ ਹੈਗਾ ਸੋਨਾਲੀਕਾ, 2003 ਮਾਡਲ ਟਰੈਕਟਰ ਆ ਜੀ ਇਹ ਸੋਨਾਲੀਕਾ। ਤੇ ਚੱਕਰ ਇਹ ਆ ਵੀ ਇਹਦੀ ਜਿਹੜੀ PTO ਆ ਜੀ 540 E ਆ, ਮੰਨ ਲਓ ਵੀ 750 ਚੱਕਰ ਵਾਲਾ ਜੀ ਇਹ। ਇਹਦੀ ਸ਼ਾਫਟ ਬਹੁਤ ਤੇਜ਼ ਘੁੰਮਦੀ ਆ। ਤੇ ਇਹਦੇ ਵਿੱਚ ਜਿਹੜਾ Rotavator ਦੇ ਵਿੱਚ ਗਰਾਰੀ ਸੀਗੀ, ਇਹ ਪਾਈ ਜਾਂਦੇ ਸੀਗੇ ਆਪਣੀ ਕਹਿ ਲਓ 540 ਚੱਕਰ ਵਾਲੀ, ਤੇ Rotavator ਓਵਰ ਸਪੀਡ ਹੋ ਜਾਂਦਾ ਸੀਗਾ ਤੇ ਟਰੈਕਟਰ ਬਾਈ ਜੀ ਲੋਡ ਮੰਨਣ ਲੱਗ ਜਾਂਦਾ ਸੀ ਕਾਫੀ। ਤੇ ਬਾਈ ਹੁਣੀ ਕਹਿੰਦੇ ਵੀ setting ਨਹੀਂ ਆ ਰਹੀ। ਅੱਜ ਆਪਾਂ ਬਾਈ ਉਹਨਾਂ ਕੋਲ ਆਏ ਸੀ ਤੇ setting ਕਰਕੇ ਚੱਲੇ ਆਂ। ਤੇ ਜ਼ਿਆਦਾਤਰ ਜਿਹੜਾ ਫਰਕ ਪੈਂਦਾ ਬਾਈ ਜੀ, Rotavator ਦੀ setting ਦਾ ਪੈਂਦਾ। ਤੇ ਜਿਹੜਾ ਕੰਪਨੀ ਫਿਟਡ Rotavator ਹੁੰਦਾ, ਉਹ ਸੈੱਟ ਨਹੀਂ ਹੁੰਦਾ, ਉਹਨੂੰ ਬਾਅਦ ਚੋਂ ਸੈੱਟ ਕਰਨਾ ਪੈਂਦਾ ਵਾ, ਕਿਉਂਕਿ ਜਿਹੜਾ ਕੰਪਨੀ ਫਿਟਡ Rotavator ਹੁੰਦਾ ਵਾ, ਉਹ ਹੁੰਦਾ ਵੀ ਟਰਾਂਸਪੋਰਟ ਦੇ ਵਿੱਚ, ਟਰੱਕ ਦੇ ਵਿੱਚ ਆਪਾਂ ਸੌਖਾ ਆ ਜਾਵੇ, ਉਹ ਇਕੱਠਾ ਜਿਹਾ ਕਰਕੇ ਪਾ ਦਿੰਦੇ ਆ। ਇਸ ਕਰਕੇ ਜਿਹੜੀਆਂ ਲੈਗਾਂ ਲੂੰਗਾਂ ਸਾਈਡ ਤੇ ਆਲਾ ਦੁਆਲਾ ਫੱਟਾ ਫੁੱਟਾ ਸਾਰਾ ਬਾਅਦ ਚੋਂ ਸੈੱਟ ਕਰਨਾ ਪੈਂਦਾ। ਤੇ ਆਪਾਂ ਹੁਣ ਬਾਅਦ ਚੋਂ ਇਹਦੀ ਹੁਣ setting ਕਰਕੇ ਹਟੇ ਆ ਤੇ ਇਹਦੇ ਇੱਕ ਗੇੜੇ ਵੀ ਸੈੱਟ ਕਰਕੇ ਹਟੇ ਆ 2003 ਮਾਡਲ ਸੋਨਾਲੀਕੇ ਦੇ 750 ਚੱਕਰ ਵਾਲੇ ਦੇ। ਤੇ ਬਿਲਕੁਲ ਸੌਖਾ ਚੱਲ ਰਿਹਾ, ਤੁਹਾਡੇ ਸਾਹਮਣੇ ਆ। ਤੇ ਹੁਣ ਆਪਾਂ ਦੱਸ ਦਿੰਨੇ ਆ ਤੁਹਾਨੂੰ ਜਾਣਕਾਰੀ ਵਾਲੀ ਗੱਲ ਵੀ ਕੀ ਇਹਦੇ ਵਿੱਚ ਕਿਹੜੀ ਗਰਾਰੀ ਪਾਈ ਆ। ਸੋਨਾਲੀਕਾ 750 ਚੱਕਰ ਵਾਲਾ ਜੀ, 2003 ਮਾਡਲ, ਸ਼ਕਤੀਮਾਨ ਦਾ Rotavator 8 ਫੁੱਟਾ। ਤੇ ਜਿਹੜੀ ਇਹਦੇ ਵਿੱਚ ਵੀਰੇ ਗਰਾਰੀ ਪਾਈ ਆ, ਉਹ ਆਪਾਂ 13 ਤੇ 22 ਦੀ ਪਾਈ ਆ। 15, 20, 16, 19 ਇਹ ਪੈਂਦੀ ਆ 540 ਚੱਕਰਾਂ ਨੂੰ, 17, 18। ਜਿਹੜੀ 14, 21 ਹੋ ਗਈ, 14, 21 ਵੀ ਕਈ ਵਾਰ 500 ਨੂੰ ਪੈ ਜਾਂਦੀ ਆ। ਜਿਹੜੀ ਥੱਲੇ ਵਾਲੀ ਹੋ ਗਈ, 13, 22 ਦੀ ਹੋ ਗਈ, ਹਨਾ, ਇਹ ਪੈਂਦੀਆਂ ਨੇ ਆਪਣੇ 750 ਚੱਕਰ ਨੂੰ। ਆਹ ਤੁਹਾਡੇ ਸਾਹਮਣੇ ਚੱਲ ਰਿਹਾ, 13, 22 ਦੀ ਗਰਾਰੀ ਨਾਲ ਚੱਲ ਰਿਹਾ। ਤੇ ਜਿਹੜਾ ਇਹ ਤੋਂ ਥੱਲੇ ਵਾਲਾ ਗੇਅਰ ਆ, ਉਹ ਪੈ ਜਾਂਦਾ 1000 ਚੱਕਰ ਨੂੰ। ਹੁਣ ਬਿਲਕੁਲ ਸੌਖਾ ਚੱਲ ਰਿਹਾ। ਤੇ 2003 ਮਾਡਲ ਆ, 13, 22 ਦੀ ਗਰਾਰੀ ਆ ਸ਼ਕਤੀਮਾਨ Rotavator 'ਚ, ਤੇ ਬਿਲਕੁਲ ਸੌਖਾ ਚੱਲ ਰਿਹਾ ਜੀ। ਤੇ ਕੋਈ ਲੋਡ ਨਹੀਂ ਟਰੈਕਟਰ ਤੇ, ਤੇ ਬਿਲਕੁਲ ਭਰ ਕੇ ਦੇਖੋ Rotavator ਚੱਲ ਰਿਹਾ ਐਨ ਫੁੱਲ। ਤੇ ਮਲਾਈ ਦੇਖੋ ਪੂਰੀ ਵਧੀਆ ਪਿੱਛੋਂ, ਤੇ ਬਿਲਕੁਲ ਸੌਖਾ। ਇੱਕ ਮਿੰਟ ਵੀਰੇ, ਹੈਲੋ ਵੀਰ।
ਆ ਦੇਖੋ, ਇੰਨੀ ਮਿੱਟੀ ਭਰ ਕੇ ਚੱਲਦੇ ਆ ਜੀ। ਹੋਰ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ।
ਤੇ ਕੀ ਨਾਮ ਆ ਬਾਈ ਜੀ ਆਪਣਾ?
ਵੀਰੇ, ਜਗਮੀਤ ਸਿੰਘ।
ਜਗਮੀਤ ਸਿੰਘ, ਪਿੰਡ ਕਿਹੜਾ ਬਾਈ ਜੀ ਆਪਣਾ?
ਚਕਲੀ ਮੰਗਾ ਵੀਰੇ।
ਚਕਲੀ ਮੰਗਾ, ਮਾਛੀਵਾੜੇ ਦੇ ਨਾਲ ਹੈ ਨਾ? ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਤੇ ਕਿੰਨਾ ਕੁ ਫਰਕ ਆ ਜੀ ਪਹਿਲਾਂ ਨਾਲੋਂ?
ਵੀਰੇ, ਬਹੁਤ ਵਧੀਆ ਚੱਲਦਾ। ਪਹਿਲਾਂ ਤਾਂ ਟਰੈਕਟਰ ਬੰਦ ਹੋ ਜਾਂਦਾ ਸੀਗਾ, ਹੁਣ ਤਾਂ ਤੀਏ ਲੋ 'ਚ ਵੀ ਭੱਜਿਆ ਫਿਰਦਾ ਟਰੈਕਟਰ, ਪਤਾ ਹੀ ਨਹੀਂ ਲੱਗਦਾ। ਹੁਣ ਤਾਂ ਜਮਾਂ ਹੀ ਰੈਲਾ ਚੱਲਦਾ।
ਜਮਾਂ ਹੀ ਰੈਲਾ ਚੱਲਦਾ। ਪਹਿਲਾਂ ਜਮਾਂ ਹੀ ਬੰਦ ਹੋ ਜਾਂਦਾ ਸੀ।
ਪਹਿਲੇ ਲੋ 'ਚ ਬੰਦ ਹੋ ਜਾਂਦਾ ਤਾਂ ਜਮਾਂ ਟਰੈਕਟਰ ਹੀ ਬੰਦ ਹੋ ਜਾਂਦਾ ਸੀਗਾ।
ਠੀਕ ਆ। ਤੇ ਆਪਣਾ Rotavator ਕਿਵੇਂ ਆ ਸ਼ਕਤੀਮਾਨ ਦਾ?
Rotavator ਬਹੁਤ ਵਧੀਆ ਵੀਰੇ।
ਐਂ ਚੱਲਦਾ ਸੈੱਟ ਜੀ?
ਪੂਰਾ ਚੱਲਦਾ, ਫੁੱਟ ਫੁੱਟ ਥੱਲੇ ਨੂੰ ਪੱਟੀ ਜਾਂਦਾ ਹੁਣ ਟਰੈਕਟਰ, ਆਰਾਮ ਨਾਲ ਚੱਲਦਾ ਹੁਣ।
ਆਰਾਮ ਨਾਲ ਚੱਲਦਾ ਹੈ ਨਾ?
ਕੋਈ ਪਰਵਾਹ ਨਹੀਂ ਟਰੈਕਟਰ ਨੂੰ।
ਠੀਕ ਆ, ਬਿਲਕੁਲ, ਪਹਿਲਾਂ ਗੇੜਿਆਂ ਦਾ ਹੀ ਚੱਕਰ ਸੀਗਾ।
ਤੁਹਾਡੇ ਸਾਹਮਣੇ ਹੀ ਆ ਹੁਣ। ਗੇੜਿਆਂ ਦਾ ਫਰਕ ਸੀਗਾ।
ਤੇ ਕੁਛ ਕੁ Rotavator ਦੀ setting ਹੋ ਜਾਂਦੀ ਆ।
ਹਾਂਜੀ, ਇੱਕ ਫੱਟੇ ਦਾ ਲੋਕ ਲੱਗਿਆ ਹੋਇਆ ਤਾਂ ਮਿੱਟੀ
ਲੋਕ, ਹਾਂ, ਉਹ ਮਿੱਟੀ ਛੱਡਦਾ ਨਹੀਂ ਸੀ ਪਿੱਛੇ ਨੂੰ, ਜਾਮ ਕਰ ਦਿੰਦਾ ਸੀ।
ਛੱਡਦਾ ਸੀਗਾ।
ਉਹਦੇ ਨਾਲ ਅੰਦਰ ਵੀ ਮਿੱਟੀ ਜਾਮ ਹੋ ਗਈ ਸੀ ਰੂਟਰ ਨੂੰ।
ਹਾਂਜੀ, ਅੰਦਰ ਵੀ ਜਾਮ।
ਓਕੇ ਬਾਈ ਜੀ, thank you ਜੀ। ਚਲਾਓ ਜੀ। ਤੇ ਆਹ ਦੇਖੋ, ਫੁੱਲ ਭਰਿਆ ਹੋਇਆ ਜੀ, ਦੇਖੋ। ਹਾਂ, ਹੁਣ ਜੇ ਘੱਟ ਰੇਸ ਤੇ ਵੀ ਚੜ੍ਹਦੇ ਆ, ਉਹ 'ਚ ਵੀ ਐਨ ਆਰਾਮ ਨਾਲ ਚੱਲੀ ਜਾਂਦਾ ਬਿਲਕੁਲ। ਤੇ ਬਾਈ ਜੀ, ਕਮੈਂਟ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਤੇ ਵੀ ਤੁਹਾਨੂੰ ਆਪਣਾ ਕੰਮ ਜਿਹੜਾ ਕਿੱਦਾਂ ਦਾ ਲੱਗਦਾ ਵਾ। Rotavator ਆਪਾਂ ਜ਼ਰੂਰ ਵੇਚੀਦਾ ਵਾ ਤੇ ਆਪਾਂ ਬਾਈ ਖੇਤ 'ਚ ਜਾ ਕੇ ਅਗਲੇ ਦੇ setting ਕਰਕੇ ਆਈਦੀ ਆ ਦੇਖੋ। ਤੇ ਬਿਲਕੁਲ ਆਪਾਂ setting ਕਰਕੇ ਚੱਲੇ ਆ ਜੀ Rotavator ਦੀ। ਜਿਹਨੂੰ ਆਪਣਾ ਕੰਮ ਵਧੀਆ ਲੱਗਦਾ, ਇੱਕ ਵਾਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਕਰਿਓ ਸਬਸਕ੍ਰਾਈਬ ਤੇ ਸ਼ੇਅਰ ਵੀ ਜ਼ਰੂਰ ਕਰਿਓ ਵੀਡੀਓ। ਧੰਨਵਾਦ ਜੀ। ਲਓ ਜੀ, ਪਹਿਲਾਂ ਪੋਲੇ 'ਚ ਚੱਲਦਾ ਦਿਖਾਇਆ ਤੁਹਾਨੂੰ, ਸੌਖਾ ਚੱਲਦਾ ਜੀ ਜਮਾਂ ਹੀ। ਹੁਣ ਆਪਾਂ ਇੱਧਰ ਲਿਆਂਦਾ ਕੈੜੇ 'ਚ। ਹੁਣ ਆਪਾਂ ਦੇਖਦੇ ਆਂ ਵੀ ਕਿੰਨੇ ਕੁ ਚੱਕਰ ਤੋੜਦਾ, ਆਪਾਂ ਉੱਤੇ ਚੜ੍ਹਦੇ ਆਂ। 5210 ਜੌਂਡੀਅਰ ਜੀ। ਬਾਈ, 1500 ਤੇ ਕਰੀਂ। ਹਾਂ, 1500 ਤੇ ਆਰਾਮ ਨਾਲ ਚੱਲੀ ਜਾਣਾ ਇਹਨੇ। ਠੀਕ ਹੈ, ਹਾਂ, ਛੱਡ ਦੋ। ਲੀਵਰ ਦੋਵੇਂ ਥੱਲੇ ਰੱਖ ਲਓ। ਹਾਂ, ਠੀਕ ਹੈ, ਚਲੋ। ਲਓ ਜੀ ਬਾਈ, ਲੀਵਰ ਦੋਵੇਂ ਥੱਲੇ ਨੇ ਜੀ, ਲੀਵਰ ਥੱਲੇ ਨੇ ਜੀ। ਹੁਣ ਕਲੱਚ ਦਬਾਓ ਜੀ ਮਾੜਾ ਜਿਹਾ। ਹੁਣ ਇਹਨੂੰ ਕਰਿਓ 1600 ਤੇ। ਬਸ ਜਾਣ ਦਿਓ, 1700 ਤੇ ਛੱਡ ਦਿਓ। ਲਓ ਜੀ, ਦੋਵੇਂ ਲੀਵਰ ਥੱਲੇ ਆ ਜੀ ਪੂਰੇ। ਤੇ ਕਲੱਚ ਦਬਾਇਓ ਮਾੜਾ ਜਿਹਾ ਜੀ। ਆਹ ਦੇਖੋ ਜੀ, 1600 ਤੇ ਛੱਡਿਆ, ਖੜ ਗਿਆ ਟਰੈਕਟਰ। ਹੁਣ ਛੱਡ ਦਿਓ ਕਲੱਚ, ਛੱਡ ਦਿਓ ਜੀ ਕਲੱਚ। ਆਹ ਲਓ ਜੀ, 1600 ਤੇ ਹੀ ਚੱਲੀ ਜਾਂਦਾ, ਜਮਾਂ ਹੀ ਨਹੀਂ ਪਰਵਾਹ ਮੰਨਦਾ ਜੀ। ਦੇਖੋ, ਖੇਤ ਵੀ ਪੂਰਾ ਮੰਗਾਇਆ ਹੋਇਆ। ਲਓ ਜੀ, ਬਿਲਕੁਲ ਸੈੱਟ ਚੱਲ ਰਿਹਾ, ਤੱਪੜ 'ਚ ਵੀ ਕੋਈ ਚੱਕਰ ਨਹੀਂ ਤੋੜ ਰਿਹਾ ਟਰੈਕਟਰ। 8 ਫੁੱਟਾ Rotavator ਆ ਦੇਖੋ ਜੀ, ਸ਼ਕਤੀਮਾਨ ਦਾ।
ਤੇ ਟਰੈਕਟਰ ਹੈਗਾ ਜੀ 5210 ਜੌਂਡੀਅਰ। ਤੇ ਬਾਈ ਜਿਹੜੀ ਇਹ ਚ ਗਰਾਰੀ ਪਾਈ ਆ 5210 ਜੌਂਡੀਅਰ ਨਾਲ ਸ਼ਕਤੀਮਾਨ Rotavator ਚ 15 ਤੇ 20 ਦੀ ਪਾਈ ਆ ਤੇ 540 ਤੇ ਚੱਲ ਰਿਹਾ ਇਹ। ਤੇ ਕਈ ਵੀਰ ਕਹਿੰਦੇ ਨੇ 540 E ਚ ਚੱਲੇ, 540 E ਦੇ ਵਿੱਚ ਜੌਂਡੀਅਰ ਟਰੈਕਟਰ ਨਹੀਂ ਸੈੱਟ ਚੱਲਦਾ ਜੀ। ਇਹਨੂੰ 540 ਚੱਕਰਾਂ ਤੇ ਚਲਾਓ ਤੇ ਇਹਦੇ ਵਿੱਚ ਜਿਹੜੀ ਗਰਾਰੀ ਆ ਉਹ ਪਾਓ 15 20 ਦੀ ਸ਼ਕਤੀਮਾਨ ਦੇ Rotavator 'ਚ। ਆਹ ਦੇਖੋ, ਪੂਰਾ ਵਧੀਆ ਚੱਲ ਰਿਹਾ ਜੀ। ਲਓ ਬਾਈ ਜੀ, ਸਵਰਾਜ ਟਰੈਕਟਰ ਆ ਬਾਈ ਉਹਨਾਂ ਕੋਲ ਜੀ, 2025 ਮਾਡਲ ਆ ਤੇ ਸ਼ਟਲ ਗੇਅਰ ਵਾਲਾ। ਤੇ Rotavator ਬਾਈ ਉਹਨਾਂ ਨੂੰ ਦਿੱਤਾ ਬਾਈ ਜੀ ਆਪਾਂ 9 ਫੁੱਟਾ ਤੇ ਬਿਲਕੁਲ ਆਰਾਮ ਨਾਲ ਚੱਲ ਰਿਹਾ। ਤੇ ਜ਼ਮੀਨ ਦੇਖੋ ਕਿੰਨੀ ਵਧੀਆ ਬਣ ਰਹੀ ਆ। ਤੇ ਨਾਲੇ ਬਾਈ ਜੀ ਬਹੁਤ ਹਾਰਡ ਜ਼ਮੀਨ ਆ ਬਾਈ ਉਹਨਾਂ ਦੀ, ਪੂਰੀ ਕੈੜੀ ਲੋਹਾ ਜ਼ਮੀਨ। ਤੇ ਟਰੈਕਟਰ ਫਿਰ ਵੀ ਦੇਖੋ ਆਰਾਮ ਨਾਲ ਚੱਲ ਰਿਹਾ ਜੀ, ਕੋਈ ਪਰਵਾਹ ਨਹੀਂ 9 ਫੁੱਟ Rotavator ਨੂੰ। ਸ਼ਕਤੀਮਾਨ ਦਾ Rotavator ਆ ਜੀ, 9 ਫੁੱਟ 2 ਇੰਚ ਵਿੱਚ ਵਿੱਚ ਆ ਜੀ ਇਹ। ਬਾਹਰ ਅੰਦਰ ਅੰਦਰ ਜਿਹੜਾ ਕਵਰ ਕਰਦਾ 9 ਫੁੱਟ 2 ਇੰਚ ਕਰਦਾ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਕਿੰਨਾ ਕੁ ਇਹ ਚੱਕਰ ਤੋੜਦਾ, ਉਹ ਦਿਖਾਵਾਂਗੇ। ਬਾਈ ਜੀ ਦਬਾਇਓ ਕਲੱਚ। ਤੇ ਕਿੰਨੇ ਤੇ ਛੱਡਿਆ ਹੋਇਆ ਜੀ? 1500 ਤੇ ਛੱਡਣ ਲੱਗੇ ਆ। ਲੀਵਰ ਦੋਏ ਥੱਲੇ ਆ ਜੀ? ਦੋਨੇ ਲੀਵਰ ਵੀਰੇ ਥੱਲੇ ਆ। 1500 ਤੇ ਛੱਡਣ ਲੱਗੇ ਆ, ਛੱਡ ਦਿਓ ਵੀਰੇ ਕਲੱਚ। ਲਓ ਜੀ, ਕਲੱਚ ਛੱਡਤਾ, ਦੋਨੇ ਲੀਵਰ ਥੱਲੇ ਆ ਤੇ 1500 ਤੇ ਹੀ ਚੱਲੀ ਜਾਂਦਾ। ਦੇਖੋ, ਕੋਈ ਚੱਕਰ ਨਹੀਂ ਛੱਡੇ ਤੋੜੇ ਹੋਏ ਜੀ, ਕੋਈ ਚੱਕਰ ਨਹੀਂ ਤੋੜੇ ਹੋਏ ਟਰੈਕਟਰ ਨੇ। ਦੋਏ ਲੀਵਰ ਥੱਲੇ 1500 ਤੇ, ਤੇ 9 ਫੁੱਟਾ Rotavator ਆਰਾਮ ਨਾਲ ਚੱਲ ਰਿਹਾ। ਤੇ ਜ਼ਮੀਨ ਬਿਲਕੁਲ ਲੋਹੇ ਵਰਗੀ ਆ ਬਾਈ ਉਹਨਾਂ ਦੀ। ਇਹਦੇ ਵਿੱਚ ਜਿਹੜੀ ਗਰਾਰੀ ਪਈ ਆ ਸ਼ਕਤੀਮਾਨ Rotavator ਦੇ ਵਿੱਚ 15 20 ਦੀ ਗਰਾਰੀ ਪਈ ਆ ਜੀ। ਮਾਡਲ ਦੇ ਹਿਸਾਬ ਨਾਲ ਚੇਂਜ ਹੁੰਦੇ ਰਹਿੰਦੇ ਆ ਜੀ ਗਰਾਰੇ। ਕਈ ਸਵਰਾਜਾਂ ਨੂੰ 16 19 ਦੀ ਪੈਂਦੀ ਹੈ, ਕਈਆਂ ਨੂੰ 15 20 ਦੀ ਪੈਂਦੀ ਹੈ ਜੀ। ਆਹ ਦੇਖੋ, ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ ਟਰੈਕਟਰ ਨੂੰ। ਮੈਂ ਕਹਿੰਦਾ ਜੀ ਪਤਾ ਵੀ ਨਹੀਂ ਹੈਗਾ ਲੋਡ ਦਾ, ਦੇਖੋ। ਤੇ ਬਾਈ ਜੀ ਕਮੈਂਟ ਜ਼ਰੂਰ ਕਰਿਓ ਆਪਣੀ ਵੀਡੀਓ ਤੇ, ਕਿਹਨੂੰ ਕਿਹਨੂੰ ਆਪਣਾ ਕੰਮ ਵਧੀਆ ਲੱਗਦਾ। ਤੇ ਇੰਸਟਾਗ੍ਰਾਮ, ਆਪਣੇ ਜਿਹੜਾ YouTube channel ਆ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਐਦਾਂ ਹੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਜਾਣਕਾਰੀ ਵਾਲੀਆਂ। ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਸ਼ਟਲ ਗੇਅਰ ਵਾਲਾ ਜੀ ਇਹ 855, ਇਹਦੇ ਸ਼ਟਲ ਗੇਅਰ ਲੱਗਿਆ ਆ 2025 ਮਾਡਲ ਤੇ। ਹੁਣ ਤਾਂ ਨਵਾਂ ਆ ਗਿਆ ਜਿਹੜਾ ਪਲੇਟਫਾਰਮ ਵਾਲਾ ਆ। ਤੇ ਟਰੈਕਟਰ ਦੇਖੋ ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ। ਕੋਈ ਲੋਡ ਨਹੀਂ ਟਰੈਕਟਰ ਤੇ 9 ਫੁੱਟੇ Rotavator ਨੂੰ, ਤੇ ਪੂਰੀ ਛੱਡੀ ਹੋਈ ਆ PTO। ਤੇ ਜ਼ਮੀਨ ਵੀ ਦੇਖੋ ਬਾਈ ਕਿੰਨੀ ਵਧੀਆ ਬਣ ਰਹੀ ਆ। ਟਰੈਕਟਰ 'ਚ ਵੀ ਬਾਈ ਬਾਕੀ ਜ਼ੋਰ ਬਹੁਤ ਆ ਜੀ, ਬਹੁਤ। PTO ਨੂੰ ਤਾਂ ਮੈਂ ਕਹਿੰਦਾ ਬਾਹਲਾ ਜ਼ੋਰ ਮਾਰ ਰਿਹਾ, ਦੇਖੋ ਆਰਾਮ ਨਾਲ ਚੱਲ ਰਿਹਾ ਜੀ।